ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਕੌੜੀਆਂ ਪਰ ਸੱਚੀਆਂ ਗੱਲਾਂ। ਚਾਪਲੂਸੀ ਇੱਕ ਕਲਾ ਹੈ ਜਿਸ ਨੂੰ ਸਵਾਭਿਮਾਨੀ ਇਨਸਾਨ ਸਿੱਖ ਨਹੀਂ ਸਕਦਾ ਤੇ ਸਵਾਭਿਮਾਨੀ ਹੋਣਾ ਇੱਕ ਗੁਣ ਹੈ ਜੋ ਚਾਪਲੂਸਾਂ ਕੋਲ ਕਦੇ ਹੋ ਨਹੀਂ ਸਕਦਾ। ਅੱਜ ਦੇ ਲੋਕਾਂ ਦੇ ਵਿਚਾਰ ਕੁਝ ਇਸ ਤਰ੍ਹਾਂ ਦੇ ਹੋ ਗਏ ਹਨ, ਜਿਵੇਂ ਕੋਈ ਰੋ ਰਿਹਾ ਹੈ ਤਾਂ ਉਸ ਨੂੰ ਰੋਣ ਦਿਓ, ਆਪਣਾ ਕੀ ਜਾਂਦਾ ਹੈ। ਜੇਕਰ ਕੋਈ ਹੱਸ ਰਿਹਾ ਹੈ ਤਾਂ ਪਤਾ ਕਰੋ ਕਿ ਇਹ ਇੰਨਾ ਖੁਸ਼ ਕਿਵੇਂ ਰਹਿੰਦਾ ਹੈ। ਲੋਕ ਤੁਹਾਡੇ ਜ਼ਿੰਦਗੀ 'ਚ ਆਉਣਗੇ, ਤੁਹਾਡੀ ਕਮੀ, ਤੁਹਾਡੇ ਦੁੱਖ ਜਾਣਨ ਦੀ ਕੋਸ਼ਿਸ਼ ਕਰਨਗੇ। ਜੇਕਰ ਤੁਸੀਂ ਆਪਣੇ ਮਨ ਦੀਆਂ ਸਾਰੀਆਂ ਗੱਲਾਂ ਉਹਨਾਂ ਨੂੰ ਦੱਸ ਦਿੱਤੀਆਂ ਤਾਂ ਉਹ ਦਿਮਾਗ ਲਗਾ ਕੇ ਤੁਹਾਡਾ ਇਸਤੇਮਾਲ ਕਰਨ ਲੱਗਣਗੇ। ਇਸ ਲਈ ਇੱਜ਼ਤ ਪਾਉਣੀ ਹੈ ਤਾਂ ਆਪਣੇ ਰਾਜ ਕਿਸੇ ਨੂੰ ਨਾ ਦੱਸੋ। ਜੇਕਰ ਤੁਹਾਨੂੰ ਬੁਰੇ ਵਿਅਕਤੀ ਤੇ ਸੱਪ ਦੇ ਵਿਚਕਾਰ ਚੋਣ ਕਰਨੀ ਹੈ ਤਾਂ ਸੱਪ ਨੂੰ ਚੁਣੋ, ਕਿਉਂਕਿ ਸੱਪ ਤੁਹਾਨੂੰ ਸਿਰਫ ਆਤਮ ਰੱਖਿਆ 'ਚ ਕੱਟੇਗਾ, ਪਰ ਇੱਕ ਬੁਰਾ ਵਿਅਕਤੀ ਕਿਸੇ ਵੀ ਕਾਰਨ ਤੇ ਕਿਸੇ ਵੀ ਸਮੇਂ ਹਮੇਸ਼ਾ ਕੱਟੇਗਾ। ਸਿੱਧੇਪਨ ਦਾ ਲੋਕ ਲਾਭ ਉਠਾਉਂਦੇ ਹੀ ਹਨ। ਮਨੁੱਖ ਨੂੰ ਇੰਨਾ ਸਰਲ ਨਹੀਂ ਹੋਣਾ ਚਾਹੀਦਾ ਕਿ ਹਰ ਕੋਈ ਉਸ ਨੂੰ ਠੱਗ ਲਵੇ। ਜੰਗਲ 'ਚ ਸਿੱਧੇ ਖੜ੍ਹੇ ਦਰੱਖਤਾਂ ਨੂੰ ਹੀ ਕੱਟਿਆ ਜਾਂਦਾ ਹੈ। ਟੇਢੇ ਮੇਢੇ ਦਰੱਖਤ ਬੜੀ ਸ਼ਾਨ ਨਾਲ ਸੀਨਾ ਤਾਣ ਕੇ ਖੜ੍ਹੇ ਰਹਿੰਦੇ ਹਨ। ਕਿਸੇ ਚੰਗੇ ਇਨਸਾਨ ਨਾਲ ਹੱਦ ਤੋਂ ਜ਼ਿਆਦਾ ਬੁਰਾ ਸਲੂਕ ਨਾ ਕਰੋ, ਕਿਉਂਕਿ ਸੁੰਦਰ ਕੱਚ ਜਦੋਂ ਟੁੱਟਦਾ ਹੈ ਤਾਂ ਤਿੱਖਾ ਹਥਿਆਰ ਬਣ ਜਾਂਦਾ ਹੈ। ਫੂਕ ਮਾਰਨ ਨਾਲ ਦੀਵਾ ਬੁਝ ਸਕਦਾ ਹੈ, ਪਰ ਅਗਰਬੱਤੀ ਨਹੀਂ, ਕਿਉਂਕਿ ਜੋ ਮਹਿਕਦਾ ਹੈ ਉਸ ਨੂੰ ਕੋਈ ਬੁਝਾ ਨਹੀਂ ਸਕਦਾ ਤੇ ਜੋ ਸੜਦਾ ਹੈ ਉਹ ਖੁਦ ਹੀ ਬੁਝ ਜਾਂਦਾ ਹੈ। ਜ਼ਿੰਦਗੀ 'ਚ ਤਿੰਨ ਮੰਤਰ ਜ਼ਰੂਰ ਯਾਦ ਰੱਖੋ। ਖੁਸ਼ੀ 'ਚ ਵਚਨ ਨਾ ਦਿਓ, ਗੁੱਸੇ 'ਚ ਜਵਾਬ ਨਾ ਦਿਓ ਤੇ ਦੁੱਖ 'ਚ ਫੈਸਲਾ ਨਾ ਲਓ। ਇੰਦਰ ਧਨੁਸ਼ ਬਣਨ ਲਈ ਮੀਂਹ ਤੇ ਧੁੱਪ ਦੋਵਾਂ ਦੀ ਜ਼ਰੂਰਤ ਹੁੰਦੀ ਹੈ। ਸਾਡੀ ਜ਼ਿੰਦਗੀ ਵੀ ਕੁਝ ਇਸ ਤਰ੍ਹਾਂ ਦੀ ਹੀ ਹੈ। ਇਸ ਵਿੱਚ ਦੁੱਖ ਹੈ ਤਾਂ ਸੁੱਖ ਵੀ ਹੈ, ਬੁਰਾਈ ਹੈ ਤਾਂ ਚੰਗਿਆਈ ਵੀ ਹੈ, ਹਨੇਰਾ ਹੈ ਤਾਂ ਉਜਾਲਾ ਵੀ ਹੈ ਤੇ ਜ਼ਿੰਦਗੀ ਲਈ ਇਹ ਸਭ ਬਹੁਤ ਜ਼ਰੂਰੀ ਹਨ। ਸੁਣਨ ਦੀ ਆਦਤ ਪਾਓ, ਕਿਉਂਕਿ ਦੁਨੀਆ 'ਚ ਕਹਿਣ ਵਾਲਿਆਂ ਦੀ ਕਮੀ ਨਹੀਂ ਹੈ। ਆਪਣੀ ਬੁਰਾਈ ਸੁਣਨ ਦੀ ਹਿੰਮਤ ਪੈਦਾ ਕਰੋ, ਕਿਉਂਕਿ ਲੋਕ ਤੁਹਾਡੀ ਬੁਰਾਈ ਕਰਨ ਤੋਂ ਬਾਜ਼ ਨਹੀਂ ਆਉਣਗੇ। ਆਲੋਚਕ ਬੁਰਾ ਨਹੀਂ ਹੈ, ਉਹ ਤਾਂ ਜ਼ਿੰਦਗੀ ਲਈ ਇੱਕ ਸਾਬਣ ਦੀ ਤਰ੍ਹਾਂ ਕੰਮ ਕਰਦਾ ਹੈ।
ਇਹ ਗੱਲਾਂ ਗੰਢ ਬੰਨ੍ਹ ਲਓ, ਕਿਸੇ ਦੇ ਕੰਮ 'ਚ ਉਦੋਂ ਤੱਕ ਦਖਲ ਨਾ ਦਿਓ ਜਦੋਂ ਤੱਕ ਤੁਹਾਡੇ ਤੋਂ ਪੁੱਛਿਆ ਨਾ ਜਾਵੇ। ਜਲਨ ਦੀ ਭਾਵਨਾ ਬਿਲਕੁਲ ਨਾ ਰੱਖੋ। ਮਾਫ਼ ਕਰਨਾ ਸਿੱਖੋ। ਕੁਝ ਗੱਲਾਂ ਨੂੰ ਭੁੱਲਣਾ ਸਿੱਖੋ। ਜੋ ਨਹੀਂ ਬਦਲ ਸਕਦਾ ਉਸ ਨੂੰ ਸਹਿਣਾ ਸਿੱਖੋ। ਓਨਾ ਹੀ ਕੱਟੋ ਜਿੰਨਾ ਚਬਾ ਸਕਦੇ ਹੋ। ਦਿਮਾਗ ਨੂੰ ਕਦੇ ਖਾਲੀ ਨਾ ਰਹਿਣ ਦਿਓ। ਜਦੋਂ ਜ਼ਿੰਦਗੀ ਦਾ ਕੋਈ ਵੀ ਚੈਨਲ ਸਾਫ਼ ਦਿਖਾਈ ਨਾ ਦੇਵੇ ਤਾਂ ਰਿਮੋਟ ਕੰਟਰੋਲ ਰੱਬ ਦੇ ਹੱਥਾਂ 'ਚ ਸੌਂਪ ਦਿਓ। ਇੱਕ ਵਿਅਕਤੀ ਨੇ ਇੱਕ ਬਜ਼ੁਰਗ ਤੋਂ ਪੁੱਛਿਆ, ਕੁਝ ਨਸੀਹਤ ਦੇ ਦਿਓ। ਬਜ਼ੁਰਗ ਨੇ ਸਵਾਲ ਕੀਤਾ, ਕਦੇ ਭਾਂਡੇ ਧੋਤੇ ਹਨ? ਵਿਅਕਤੀ ਨੇ ਹੈਰਾਨ ਹੋ ਕੇ ਕਿਹਾ, ਜੀ ਹਾਂ, ਧੋਤੇ ਹਨ। ਬਜ਼ੁਰਗ ਨੇ ਇਸ ਤੇ ਕਿਹਾ, ਕੀ ਸਿੱਖਿਆ ਫਿਰ? ਵਿਅਕਤੀ ਨੇ ਕਿਹਾ ਕਿ ਇਸ 'ਚ ਸਿੱਖਣ ਵਾਲੀ ਕੀ ਗੱਲ ਹੈ? ਇਸ ਤੇ ਬਜ਼ੁਰਗ ਨੇ ਮੁਸਕਰਾ ਕੇ ਕਿਹਾ, ਭਾਂਡੇ ਨੂੰ ਬਾਹਰ ਨਾਲੋਂ ਜ਼ਿਆਦਾ ਅੰਦਰੋਂ ਮਾਂਜਣਾ ਪੈਂਦਾ ਹੈ। ਬਾਹਰ ਤੋਂ ਜ਼ਿਆਦਾ ਖੁਦ ਨੂੰ ਅੰਦਰੋਂ ਚਮਕਾਓ। ਜੋ ਬਾਹਰ ਦੀ ਸੁਣਦਾ ਹੈ ਉਹ ਬਿਖਰ ਜਾਂਦਾ ਹੈ ਤੇ ਜੋ ਅੰਦਰ ਦੀ ਸੁਣਦਾ ਹੈ ਉਹ ਨਿਖਰ ਜਾਂਦਾ ਹੈ। ਜੋ ਮਨੁੱਖ ਸੱਚ ਨਾਲ ਖੜਿਆ ਹੈ ਉਸ ਨਾਲ ਪਰਮਾਤਮਾ ਖੜਾ ਹੈ। ਅੰਨ੍ਹੇ ਬੰਦੇ ਨੂੰ ਮੰਦਰ 'ਚ ਆਇਆ ਦੇਖ ਲੋਕ ਹੱਸ ਕੇ ਬੋਲੇ, ਮੰਦਰ 'ਚ ਦਰਸ਼ਨ ਕਰਨ ਲਈ ਤਾਂ ਆਏ ਹੋ, ਪਰ ਕੀ ਭਗਵਾਨ ਨੂੰ ਦੇਖ ਸਕੋਗੇ? ਇਸ ਤੇ ਅੰਨ੍ਹੇ ਬੰਦੇ ਨੇ ਬਹੁਤ ਹੀ ਸੋਹਣਾ ਜਵਾਬ ਦਿੱਤਾ, ਮੈਂ ਦੇਖਾਂ ਜਾਂ ਨਾ ਦੇਖਾਂ, ਕੀ ਫਰਕ ਪੈਂਦਾ ਹੈ? ਮੇਰਾ ਰੱਬ ਤਾਂ ਮੈਨੂੰ ਦੇਖ ਲਵੇਗਾ ਨਾ। ਨਜ਼ਰ ਨਹੀਂ, ਨਜ਼ਰੀਆ ਸਹੀ ਹੋਣਾ ਚਾਹੀਦਾ ਹੈ। ਪਰੇਸ਼ਾਨੀ ਦਾ ਕੋਈ ਵੀ ਪੈਮਾਨਾ ਨਹੀਂ ਹੁੰਦਾ। ਕੁਝ ਲੋਕ ਤਾਂ ਇਹ ਸੋਚ ਕੇ ਪਰੇਸ਼ਾਨ ਹੁੰਦੇ ਹਨ ਕਿ ਸਾਹਮਣੇ ਵਾਲਾ ਇੰਨਾ ਖੁਸ਼ ਕਿਉਂ ਹੈ। ਜਾਤੀ, ਧਰਮ, ਨੌਕਰੀ, ਅਹੁਦਾ, ਪ੍ਰਤਿਭਾ, ਰਹਿਣ ਸਹਿਣ, ਦੌਲਤ, ਦਹੇਜ, ਸੁੰਦਰਤਾ ਦੇਖ ਕੇ ਵਿਆਹ ਕਰਨ ਵਾਲਾ ਸਮਾਜ ਬੇਸ਼ਰਮਾਂ ਵਾਂਗ ਇਹ ਵੀ ਕਹਿ ਦਿੰਦਾ ਹੈ ਕਿ ਜੋੜੀਆਂ ਈਸ਼ਵਰ ਬਣਾ ਕੇ ਭੇਜਦਾ ਹੈ। ਕਸਾਈ ਜਿਸ ਮੁਰਗੇ ਨੂੰ ਕੱਟਣ ਲਈ ਪਿੰਜਰੇ 'ਚੋਂ ਕੱਢਦਾ ਹੈ, ਉਹ ਚੀਕਦਾ ਹੈ, ਬਾਕੀ ਮੁਰਗੇ ਦਾਣਾ ਖਾਣ 'ਚ ਮਸਤ ਹੁੰਦੇ ਹਨ। ਇਹੀ ਹਾਲ ਅੱਜ ਦੇਸ਼ ਦੀ ਜਨਤਾ ਦਾ ਹੈ। ਜਦੋਂ ਤੱਕ ਦਾਣਾ ਪਾਣੀ ਮਿਲ ਰਿਹਾ ਹੈ ਤਾਂ ਚੱਲਣ ਦਿਓ, ਸਾਡੇ ਤੇ ਥੋੜ੍ਹੀ ਬੀਤ ਰਹੀ ਹੈ। ਜੇਕਰ ਤੁਹਾਡੀ ਬਹਿਸ ਬਦਤਮੀਜ਼ ਇਨਸਾਨ ਨਾਲ ਹੋਵੇ ਤਾਂ ਹਾਰ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਤੁਹਾਡੀ ਆਵਾਜ਼ ਕਿੰਨੀ ਵੀ ਦਮਦਾਰ ਹੋਵੇ, ਤੁਸੀਂ ਕੁੱਤੇ ਤੋਂ ਚੰਗਾ ਭੌਂਕ ਨਹੀਂ ਸਕਦੇ। ਸ਼ੀਸ਼ੇ ਨੂੰ ਜਦੋਂ ਵੀ ਚੱਕਿਆ ਕਰੋ, ਪਹਿਲਾਂ ਦੇਖਿਆ ਕਰੋ, ਫਿਰ ਦਿਖਾਇਆ ਕਰੋ। ਹਮੇਸ਼ਾ ਇੱਕ ਗੱਲ ਯਾਦ ਰੱਖੋ ਕਿ ਤੁਸੀਂ ਰੱਬ ਦੀ ਬਣਾਈ ਹੋਈ ਸਭ ਤੋਂ ਸੋਹਣੀ ਮੂਰਤ ਹੋ। ਇਸ ਲਈ ਬਾਹਰਲੇ ਹਾਲਾਤਾਂ ਨੂੰ ਆਪਣੀ ਸੁੰਦਰਤਾ ਕਦੇ ਵੀ ਖੋਣ ਨਾ ਦਿਓ।
ਜੋ ਪਿਆਰ 'ਚ ਰਹਿੰਦੇ ਹਨ, ਉਹ ਛਲ ਨਹੀਂ ਸਮਝ ਸਕਦੇ ਤੇ ਜੋ ਛਲ 'ਚ ਰਹਿੰਦੇ ਹਨ, ਉਹ ਕਦੇ ਕਿਸੇ ਦਾ ਪਿਆਰ ਨਹੀਂ ਸਮਝ ਸਕਦੇ। ਜੋ ਵਿਅਕਤੀ ਤੁਹਾਡੀ ਗੱਲ ਨੂੰ ਸੁਣਦੇ ਹੋਏ ਇੱਧਰ-ਉੱਧਰ ਦੇਖੇ, ਉਸ ਆਦਮੀ ਤੇ ਕਦੇ ਵੀ ਵਿਸ਼ਵਾਸ ਨਾ ਕਰੋ। ਸਿੱਖਿਆ, ਧਨ ਤੇ ਸਫਲਤਾ ਹੌਲੀ-ਹੌਲੀ ਪ੍ਰਾਪਤ ਹੁੰਦੀ ਹੈ। ਸ਼ੁਰੂਆਤ 'ਚ ਹੋ ਰਹੇ ਘੱਟ ਲਾਭ ਨੂੰ ਦੇਖ ਕੇ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ। ਯਾਦ ਰੱਖਣਾ, ਪਾਣੀ ਦੀ ਬੂੰਦ-ਬੂੰਦ ਨਾਲ ਹੌਲੀ-ਹੌਲੀ ਘੜਾ ਭਰਦਾ ਹੈ। ਜ਼ਿੰਦਗੀ ਦੇ ਤਿੰਨ ਅਸੂਲ ਬਣਾ ਲਓ। ਉਸ ਤੋਂ ਜ਼ਰੂਰ ਮਾਫੀ ਮੰਗੋ ਜਿਸ ਨੂੰ ਤੁਸੀਂ ਚਾਹੁੰਦੇ ਹੋ। ਉਸ ਨੂੰ ਕਦੇ ਨਾ ਛੱਡੋ ਜੋ ਤੁਹਾਨੂੰ ਚਾਹੁੰਦਾ ਹੋਵੇ। ਉਸ ਤੋਂ ਕਦੇ ਕੁਝ ਨਾ ਲੁਕਾਉਣਾ ਜੋ ਤੁਹਾਡੇ ਤੇ ਭਰੋਸਾ ਕਰਦਾ ਹੈ। ਮਜ਼ਬੂਤ ਰਹੋ ਪਰ ਆਕੜ 'ਚ ਨਹੀਂ। ਦਿਆਲੂ ਬਣੋ ਪਰ ਕਮਜ਼ੋਰ ਨਹੀਂ। ਨਿਮਰ ਰਹੋ ਪਰ ਡਰਪੋਕ ਨਹੀਂ। ਮਾਨ ਕਰੋ ਪਰ ਅਭਿਮਾਨ ਨਹੀਂ। ਸਰੀਰ ਨੂੰ ਚੰਗਾ ਰੱਖੋ, ਦਿਮਾਗ ਨੂੰ ਠੰਡਾ ਰੱਖੋ, ਜੇਬ ਨੂੰ ਗਰਮ ਰੱਖੋ, ਅੱਖਾਂ 'ਚ ਸ਼ਰਮ ਰੱਖੋ, ਜ਼ੁਬਾਨ ਨੂੰ ਨਰਮ ਰੱਖੋ, ਦਿਲ 'ਚ ਰਹਿਮ ਰੱਖੋ, ਗੁੱਸੇ ਤੇ ਲਗਾਮ ਰੱਖੋ, ਵਿਵਹਾਰ ਨੂੰ ਸਾਫ਼ ਰੱਖੋ, ਬੁੱਲ੍ਹਾਂ ਤੇ ਮੁਸਕਰਾਹਟ ਰੱਖੋ। ਫਿਰ ਸਵਰਗ ਜਾਣ ਦੀ ਕੀ ਲੋੜ? ਕੌੜੀਆਂ ਗੋਲੀਆਂ ਚਬਾਈਆਂ ਨਹੀਂ ਨਿਗਲਣੀਆਂ ਚਾਹੀਦੀਆਂ। ਇਸ ਕਹਾਵਤ ਦਾ ਸੰਦੇਸ਼ ਇਹ ਹੈ ਕਿ ਜ਼ਿੰਦਗੀ 'ਚ ਅਪਮਾਨ, ਅਸਫਲਤਾ, ਧੋਖੇ ਵਰਗੀਆਂ ਕੌੜੀਆਂ ਗੱਲਾਂ ਨੂੰ ਸਿੱਧੇ ਗਟਕ ਜਾਓ। ਉਹਨਾਂ ਨੂੰ ਚਬਾਉਂਦੇ ਰਹੋਗੇ, ਭਾਵ ਲਗਾਤਾਰ ਯਾਦ ਕਰਦੇ ਰਹੋਗੇ, ਤਾਂ ਤੁਹਾਡੀ ਜ਼ਿੰਦਗੀ ਹੀ ਕੌੜੀ ਹੋਵੇਗੀ। ਤੁਹਾਡਾ ਸਭ ਤੋਂ ਪਿਆਰਾ ਦੋਸਤ ਕਿਸੇ ਹੋਰ ਜਾਤ ਦਾ ਹੋਵੇਗਾ ਤੇ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਤੁਹਾਡੀ ਆਪਣੀ ਹੀ ਜਾਤ ਦਾ ਹੋਵੇਗਾ। ਕੌੜਾ ਹੈ ਪਰ ਸੱਚ ਹੈ। ਬੇਸ਼ੱਕ ਮਰਦਾਂ ਦਾ ਫਰਜ਼ ਹੈ ਕਿ ਔਰਤਾਂ ਦਾ ਸਨਮਾਨ ਕਰਨ, ਪਰ ਔਰਤਾਂ ਦਾ ਵੀ ਫਰਜ਼ ਹੈ ਕਿ ਉਹ ਖੁਦ ਨੂੰ ਇਸ ਸਨਮਾਨ ਦੇ ਕਾਬਲ ਬਣਾ ਕੇ ਰੱਖਣ। ਸ਼ਾਂਤ ਰਹਿ ਕੇ ਕੁਝ ਅਜਿਹਾ ਕਰ ਜਾਓ ਕਿ ਸੜਨ ਵਾਲੇ ਸੋਚਣ ਤੇ ਮਜਬੂਰ ਹੋ ਜਾਣ ਕਿ ਇਸ ਨੇ ਕੀਤਾ ਕਿਵੇਂ। ਪਤਨੀ ਨੂੰ ਇੱਜ਼ਤ ਦੇਣ ਵਾਲੇ ਪਤੀ ਔਰਤ ਦੇ ਗੁਲਾਮ ਨਹੀਂ ਹੁੰਦੇ। ਉਹ ਇੱਕ ਅਜਿਹੀ ਮਾਂ ਦੇ ਬੇਟੇ ਹੁੰਦੇ ਹਨ ਜਿਸ ਨੇ ਉਹਨਾਂ ਨੂੰ ਔਰਤਾਂ ਦੀ ਇੱਜ਼ਤ ਕਰਨਾ ਸਿਖਾਇਆ ਹੁੰਦਾ ਹੈ। ਕਰਮ ਤੇਰੇ ਚੰਗੇ ਨੇ ਤਾਂ ਕਿਸਮਤ ਤੇਰੀ ਦਾਸੀ ਹੈ। ਨੀਅਤ ਤੇਰੀ ਚੰਗੀ ਹੈ ਤਾਂ ਘਰ ਵਿੱਚ ਮਥੁਰਾ ਕਾਸ਼ੀ ਹੈ। ਜ਼ਿੰਦਗੀ 'ਚ ਕਦੇ-ਕਦੇ ਅਸੀਂ ਬਿਨਾਂ ਕੁਝ ਗਲਤ ਕੀਤੇ ਵੀ ਬੁਰੇ ਬਣ ਜਾਂਦੇ ਹਾਂ, ਕਿਉਂਕਿ ਜਿਹੋ ਜਿਹਾ ਲੋਕ ਚਾਹੁੰਦੇ ਹਨ, ਅਸੀਂ ਉਹੋ ਜਿਹਾ ਨਹੀਂ ਕਰਦੇ।
ਜੇਕਰ ਤੁਸੀਂ ਕਿਸੇ ਨੂੰ ਇੱਕ ਵਾਰ ਮਾਫ ਕਰਦੇ ਹੋ ਤਾਂ ਤੁਸੀਂ ਸਮਝਦਾਰ ਹੋ। ਜੇਕਰ ਤੁਸੀਂ ਉਸੇ ਵਿਅਕਤੀ ਨੂੰ ਦੂਜੀ ਵਾਰ ਵੀ ਮਾਫ ਕਰਦੇ ਹੋ ਤਾਂ ਬਹੁਤ ਹੀ ਨਰਮ ਦਿਲ ਹੋ। ਪਰ ਤੁਸੀਂ ਉਸੇ ਵਿਅਕਤੀ ਨੂੰ ਤੀਜੀ ਵਾਰ ਫਿਰ ਤੋਂ ਮਾਫ ਕਰਦੇ ਹੋ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਵੱਡੇ ਬੇਵਕੂਫ ਹੋ। ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ 'ਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤੁਹਾਡੇ ਲਈ ਇੱਕ ਸਵਾਲ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਗ ਹਨ? ਆਪਣਾ ਜਵਾਬ ਕਮੈਂਟ ਬਾਕਸ 'ਚ ਜ਼ਰੂਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।